ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਇਹ ਤਸਵੀਰਾਂ ਦਿਖਾਈਆਂ ਜਾ ਰਹੀਆਂ ਹਨ ਸੂਬੇ ਦੇ BJP ਦੇ ਮੀਤ ਪ੍ਰਧਾਨ ਅਰਵਿੰਦ ਖੰਨਾ ਵੱਲੋਂ। ਜਦੋਂ ਕਾਂਗਰਸ ਦੀ ਸਰਕਾਰ ਸੀ ਤਾਂ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਕੂੜੇ ਦੇ ਢੇਰ ਅਤੇ ਸੀਵਰੇਜ ਸਿਸਟਮ ਨੂੰ ਲੈ ਕੇ ਸਵਾਲੀਆ ਨਿਸ਼ਾਨ ਪੈਦਾ ਕੀਤੇ ਜਾ ਰਹੇ ਸਨ, ਜੋ ਰੋਜ਼ ਸਵਾਲਾਂ ਦੇ ਅਖਬਾਰਾਂ ਦੀਆਂ ਸੁਰਖੀਆਂ ਬਣਦੇ ਨਜ਼ਰ ਆਉਂਦੇ ਸਨ। ਇਸ ਮੁੱਦੇ ਨੂੰ ਲੈ ਕੇ ਅਰਵਿੰਦ ਖੰਨਾ ਨੇ ਜਿੱਥੇ ਇੱਕ ਸਵਾਲ ਪੈਦਾ ਕੀਤੇ ਹਨ, ਉੱਥੇ ਚਿਕਨਗੁਨੀਆ ਦੀ ਬਿਮਾਰੀ ਨੇ ਵੀ ਸੰਗਰੂਰ ਹਲਕੇ ਦੇ ਵਿੱਚ ਆਪਣੇ ਪੈਰ ਪਸਾਰਨੇ ਸ਼ੁਰੂ ਕਰ ਦਿੱਤੇ ਗਏ ਹਨ, ਜਿਸ ਨੂੰ ਲੈ ਕੇ ਸਰਕਾਰ ਕਿੰਨੀ ਕੁ ਗੰਭੀਰ ਹੈ, ਤੁਹਾਡੇ ਸਾਹਮਣੇ ਉਸ ਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਅਰਵਿੰਦ ਖੰਨਾ।
ਮੈਨੂੰ ਵੈਸੇ ਤਾਂ ਪੰਜਾਬ ਦਾ ਬਹੁਤ ਫਿਕਰ ਆ, ਪਰ ਹਕੀਕਤ ਹੈ ਕਿ ਮੈਨੂੰ ਆਪਣੇ ਸ਼ਹਿਰ ਦਾ ਬਹੁਤ ਜ਼ਿਆਦਾ ਹੀ ਫਿਕਰ ਆ। ਜੋ ਗੰਦਗੀ ਪਿਛਲੇ ਮਹੀਨੇ ਤੋਂ ਆਪਾਂ ਦੇਖ ਰਹੇ ਹਾਂ, ਉਹ ਇਹਨਾਂ ਤੋਂ ਸਾਫ਼ ਨਹੀਂ ਹੋ ਰਹੀ। ਸਾਡੀ ਜੋ ਪਿਛਲੀ ਸਰਕਾਰ ਸੀ, ਉਹ ਕਹਿੰਦੇ ਸੀ ਕਿ ਆਪਾਂ ਪਾਣੀ ਦਾ ਬਹੁਤ ਨਿਕਾਸ ਕੀਤਾ ਹੈ, ਨਵੀਂ ਸੀਵਰੇਜ ਲਾਈ ਹੈ, ਉਹ ਦਿਖਦੀ ਕਹੀਂ ਨਹੀਂ ਹੈ। ਜਦ ਥੋੜਾ ਜਿਹਾ ਮੀਂਹ ਪੈਂਦਾ ਹੈ, 3-3 ਫੁੱਟ ਪਾਣੀ ਸਾਡੇ ਸ਼ਹਿਰ ਦੇ ਵਿੱਚ ਖੜਾ ਹੋ ਜਾਂਦਾ ਹੈ। ਪਰ ਅੱਜ ਮੈਂ ਦੇਖ ਰਿਹਾ ਕਿ ਕਿਸੇ ਨੂੰ ਵੀ ਤੁਸੀਂ ਫੋਨ ਕਰ ਲਓ, ਕਿਸੇ ਪਰਿਵਾਰ ਨਾਲ ਤੁਸੀਂ ਸੰਪਰਕ ਬਣਾਉਣ ਦੀ ਕੋਸ਼ਿਸ਼ ਕਰੋ, ਹਰੇਕ ਨੂੰ ਚਿਕਨਗੁਨੀਆ ਹੋਇਆ ਹੈ। ਜਾਂ ਉਹਨੂੰ ਚਿਕਨਗੁਨੀਆ 'ਚ ਉੱਠਿਆ ਤੇ ਉਹਦੀ ਵਾਈਫ ਨੂੰ ਹੋ ਗਿਆ ਜਾਂ ਉਹਦੇ ਬੱਚਿਆਂ ਨੂੰ ਹੋਇਆ, ਹਰੇਕ ਨੂੰ ਕੋਈ ਨਾ ਕੋਈ ਬਿਮਾਰੀ ਸਾਡੇ ਸ਼ਹਿਰ ਦੇ ਵਿੱਚ ਖਾਈ ਜਾ ਰਹੀ ਹੈ। ਔਰ ਇਹ ਸਿਰਫ ਤੇ ਸਿਰਫ ਸਾਡੇ ਗੰਦੇ ਪਾਣੀ ਕਰਕੇ ਹੈ ਔਰ ਸਾਡੇ ਸ਼ਹਿਰ ਦੇ ਵਿੱਚ ਗੰਦਗੀ ਕਰਕੇ ਹੈ। ਅੱਜ ਸਾਡੇ ਇੱਕ ਐਮਸੀ ਸਾਹਿਬ ਹੈ, ਉਹਨਾਂ ਦੇ ਪਿਤਾ ਜੀ ਦਾ ਦੇਹਾਂਤ ਹੋਇਆ ਚਿਕਨਗੁਨੀਆ ਕਰਕੇ। ਇਹ ਕੱਲ ਦੀ ਫੋਟੋ ਆ। ਇਹ ਇੱਕ ਡੈਡ ਬੋਡੀ ਨੂੰ ਵਿਚਾਰੇ ਸੀਵਰੇਜ ਤੋਂ ਉਠਾ ਕੇ ਲੈ ਕੇ ਜਾ ਰਹੇ ਆ। ਇਹ ਹਾਲ ਹੈ ਸਾਡੇ ਸ਼ਹਿਰ ਦਾ। ਇਹ ਸਾਡੇ ਸ਼ਹਿਰ ਦੀ ਗੰਦਗੀ ਆ, ਠੀਕ ਹੈ। ਔਰ ਮੈਂ ਹੈਰਾਨ ਹੈ ਕਿ ਸਾਡੀ ਬੀਬੀ ਜੋ ਥੋੜੇ ਦਿਨ ਪਹਿਲਾਂ, ਪਿਛਲੀ ਵਾਰ ਜਦ ਸਰਕਾਰ ਇਹਨਾਂ ਦੀ 22 ਤੋਂ ਪਹਿਲਾਂ ਦੀ ਇਲੈਕਸ਼ਨ, ਆਪ ਕਚਰੇ ਦੇ ਢੇਰ 'ਚ ਖੜੇ ਹੋ ਕੇ ਮੌਜੂਦਾ ਉਸ ਸਮੇਂ ਦੇ ਐਮਐਲਏ ਸਾਹਿਬ ਤੇ ਮੰਤਰੀ ਸਾਹਿਬ ਦੀ ਫੋਟੋਆਂ ਲਾ ਕੇ ਧਰਨੇ ਦੇ ਰਹੇ ਸੀ ਕਿ ਸੰਗਰੂਰ ਦੀ ਸਫਾਈ ਕਰਾਓ, ਤੇ ਅੱਜ ਉਸ ਤੋਂ ਸਫਾਈ ਨਹੀਂ ਹੋ ਰਹੀ। ਔਰ ਇਹ ਮਿਊਨਿਸਪੈਲਿਟੀ ਚਲਦੀ ਕਿਉਂ ਨਹੀਂ ਹੈ? ਇਲੈਕਸ਼ਨ ਹੋ ਗਏ ਆ, ਸਮੱਸਿਆ ਕੀ ਹੈ? ਤੁਸੀਂ ਆਪਸ ਦੇ ਰੌਲੇ ਦੇ ਵਿੱਚ ਸੰਗਰੂਰ ਦੇ ਸ਼ਹਿਰੀ ਲੋਕਾਂ ਨੂੰ ਬਰਬਾਦ ਨਾ ਕਰ ਦਿਓ, ਸਾਡੇ ਸ਼ਹਿਰ ਨੂੰ ਬਰਬਾਦ ਨਾ ਕਰ। ਅੱਜ ਮੈਂ ਕਾਂਗਰਸ ਪਾਰਟੀ ਦੇ ਆਗੂ ਦਾ ਬਿਆਨ ਪੜ੍ਹ ਰਿਹਾ ਸੀ, ਸੁਣ ਰਿਹਾ ਸੀ ਸੌਰੀ, ਜਿੱਥੇ ਉਹ ਕਹਿ ਰਿਹਾ ਹੈ ਕਿ ਜੀ ਸ਼ਹਿਰ ਦਾ ਬਹੁਤ ਗੰਦਾ ਹਾਲ ਹੈ ਔਰ ਐਨਜੀਓ ਮੂਹਰੇ ਲੱਗ ਕੇ ਕੰਮ ਕਰ ਸਕਦੀ ਹੈ। ਉਹਦੇ ਸਮੇਂ ਤੋਂ ਉਹਨੇ ਕਦੀ ਐਨਜੀਓ ਲਾਈ ਨਹੀਂ, ਅੱਜ ਪਤਾ ਨਹੀਂ ਕਿੱਥੇ ਐਨਜੀਓ ਆ ਜਾਣਗੇ। ਤੇ ਮੇਰੀ ਸਾਰਿਆਂ ਨੂੰ ਇਹ ਬੇਨਤੀ ਹੈ, ਔਰ ਤੁਸੀਂ ਸਾਰੇ ਪੱਤਰਕਾਰ ਹੋ, ਤੁਹਾਡੇ ਚੈਨਲਸ ਬਹੁਤ ਵੱਡੇ ਪੱਧਰ ਤੇ ਲੋਕ ਦੇਖਦੇ ਆ, ਤੁਸੀਂ ਵੀ ਇਸ ਗੱਲ ਨੂੰ ਉਛਾਲੋ ਕਿ ਇਹ ਜੋ ਹਾਲ ਹੈ ਸਾਡੇ ਸ਼ਹਿਰ ਦਾ, ਇਹ ਜੋ ਬਿਮਾਰੀਆਂ ਫੈਲ ਰਹੀਆਂ, ਇਹ ਬੜੇ ਖਤਰਨਾਕ ਹੈ। ਸਾਡੇ ਘਰਾਂ 'ਚ ਬਜ਼ੁਰਗ ਵੀ ਰਹਿੰਦੇ ਆ ਔਰ ਬਜ਼ੁਰਗ ਬਿਮਾਰ ਵੀ ਹੁੰਦੇ ਥੋੜੇ ਬਹੁਤ, ਔਰ ਉਹਨਾਂ ਨੂੰ ਜੇ ਚਿਕਨਗੁਨੀਆ ਹੋ ਗਿਆ ਤੇ ਫਿਰ ਉਹਨਾਂ ਦੀ ਰਿਕਵਰੀ ਬੜੀ ਬੜੀ ਔਖੀ ਹੋ ਜਾਊਗੀ, ਬੜੀ ਮੁਸ਼ਕਿਲ ਹੋ ਜਾਊਗੀ। ਇਸ ਕਰਕੇ ਮੇਰੀ ਤੁਹਾਨੂੰ ਐਸੀ ਬੇਨਤੀ ਹੈ ਕਿ ਤੁਸੀਂ ਇਸ ਗੱਲ ਨੂੰ ਉਠਾਓ। ਸਵੱਛ ਭਾਰਤ ਦੇ ਰਾਹੀਂ ਕੇਂਦਰ ਸਰਕਾਰ ਵੀ ਹਰ ਮਿਊਨਿਸਪੈਲਿਟੀ ਨੂੰ, ਹਰ ਸਰਕਾਰ ਨੂੰ ਪੈਸਾ ਭੇਜਦੀ ਹੈ ਔਰ ਉਹ ਪੈਸਾ ਦਾ ਪਤਾ ਨਹੀਂ ਕਿੱਥੇ ਉਪਯੋਗ ਕੀਤਾ ਜਾ ਰਿਹਾ, ਕਿਉਂਕਿ ਸਫਾਈ ਸਾਡੇ ਸ਼ਹਿਰ 'ਚ ਹੈ ਨਹੀਂ ਬਿਲਕੁਲ ਵੀ।
ਤਾਂ ਖੰਨਾ ਸਾਹਿਬ, ਤੁਸੀਂ ਆਖਿਆ ਕਿ ਸਵੱਛ ਭਾਰਤ ਦੇ ਤਹਿਤ ਕੇਂਦਰ ਸਰਕਾਰ ਪੈਸਾ ਭੇਜਦੀ ਹੈ, ਕੀ ਇਸ ਦਾ ਕੋਈ ਜਾਂਚ ਦੇ ਵਿਸ਼ੇ ਤੇ ਕੋਈ ਗੱਲਬਾਤ ਹੋਈ?
ਹਾਂ, ਮੈਂ ਸੋਚ ਰਿਹਾ ਸੀ, ਅੱਜ ਹੀ ਮੈਂ ਆਪਣੀ ਟੀਮ ਨਾਲ ਸਲਾਹ ਮਸ਼ਵਰਾ ਕਰ ਰਹੇ ਸੀ ਆਪਾਂ ਕਿ ਸ਼ਾਇਦ ਆਪਾਂ ਆਰਟੀਆਈ ਪਾਵਾਂਗੇ ਔਰ ਆਰਟੀਆਈ ਦੇ ਰਾਹੀਂ ਆਪਾਂ ਪਤਾ ਕਰਾਂਗੇ ਪੈਸਾ ਗਿਆ ਕਿੱਥੇ। ਤੁਸੀਂ ਵੀ ਪਾਓ, ਤੁਸੀਂ ਪੱਤਰਕਾਰ ਲੋਕ ਹੋ, ਤੁਹਾਨੂੰ ਵੀ ਸੂਚਨਾ ਛੇਤੀ ਆ ਜਾਊਗੀ। ਪਰ ਬਹੁਤ ਬੁਰਾ ਹਾਲ ਹੈ ਔਰ ਇਸ ਹਾਲਾਤ ਦੇ ਵਿੱਚ ਰਹਿਣਾ ਬਹੁਤ ਮੁਸ਼ਕਲ ਹੈ।
ਖੰਨਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਤੁਸੀਂ ਗੱਲ ਵੀ ਕੀਤੀ ਹੈ, ਇੱਕ ਕਾਉਂਸਲਰ ਦੇ ਪਿਤਾ ਦੀ ਅਜੇ ਡੈਥ ਹੋਈ ਹੈ, ਪਰ ਉਸ ਇਲਾਕੇ ਦੇ ਵਿੱਚ ਰਾਮਨਗਰ 'ਚ 4 ਤੋਂ 5 ਮੌਤਾਂ ਹੋ ਚੁੱਕੀਆਂ ਨੇ ਚਿਕਨਗੁਨੀਆ ਜਾਂ।
ਬਿਲਕੁਲ ਸਹੀ ਹੈ। ਮੈਂ ਹੈਰਾਨ ਹੈ ਕਿ ਕੋਈ ਕੁਝ ਨਹੀਂ ਕਰ ਰਿਹਾ। ਇਹ ਚਲਦੀ ਦਾ ਨਾਮ ਗਾੜੀ ਹੈ। ਪੰਜਾਬ ਅੱਜ ਸੰਗਰੂਰ ਖਾਸ ਕਰਕੇ ਚਲਦੀ ਦਾ ਨਾਮ ਗਾੜੀ, ਚਲੀ ਜਾ ਰਿਹਾ ਤੇ ਚਲੀ ਜਾ ਰਿਹਾ, ਪਰ ਇੱਥੇ ਰੋਕ ਤਾਂ ਲਾਣੀ ਪੈਣੀ। ਦੇਖੋ, ਇਨਸਾਨੀਅਤ ਦੇ ਤੌਰ ਤੇ ਮੈਂ ਕਹਿੰਦਾ ਪਾਰਟੀ ਪੱਧਰ ਤੋਂ ਉੱਠ ਕੇ ਸਾਨੂੰ ਸੰਗਰੂਰ ਨੂੰ ਬਚਾਉਣ ਦੀ ਲੋੜ ਹੈ। ਇਸ ਹਾਲਾਤਾਂ ਦੇ ਵਿੱਚ ਤੋਂ ਰਹਿਣਾ ਇੱਥੇ ਮੁਸ਼ਕਲ ਹੈ।
ਪਰ ਦੇਖਣ ਨੂੰ ਇਹ ਮਿਲ ਰਿਹਾ ਸਰ ਕਿ ਜੋ ਨਗਰ ਕੌਂਸਲ ਪਹਿਲਾਂ ਬਣੀ ਨਹੀਂ ਸੀ, ਉਦੋਂ ਸਫਾਈ ਹਜੇ ਰਹਿੰਦੀ ਸੀ। ਨਗਰ ਕੌਂਸਲ ਦੀ ਬਣਨ ਤੋਂ ਬਾਅਦ ਹੀ ਇਹ ਸਿਚੁਏਸ਼ਨਸ ਨੇ, ਉਹਨਾਂ ਦੀ ਵੀ ਇੰਟਰਨਲ ਰਾਜਨੀਤੀ ਚੱਲ ਰਹੀ ਹੈ, ਉਸ 'ਤੇ ਕੀ ਕਮੈਂਟ ਹੈ?
ਉਹੀ ਤਾਂ ਮੈਂ ਕਹਿ ਰਿਹਾ ਕਿ ਭਾਈ ਕਾਉਂਸਲਰ ਦੀ ਇਲੈਕਸ਼ਨ ਹੋ ਗਈ ਹੈ, ਸਭ ਕੁਝ ਹੋ ਗਿਆ, ਤੁਸੀਂ ਕਿਉਂ ਨਹੀਂ ਮਿਊਨਿਸਪੈਲਿਟੀ ਚਲਾ ਰਹੇ? ਕਾਉਂਸਲ ਕਿਉਂ ਨਹੀਂ ਚੱਲ ਰਹੀ? ਕਿਉਂ ਖਿੱਚਾਤਾਨੀ ਹੋ ਰਹੀ ਹੈ? ਕਿਉਂ ਇੱਕ ਦੂਜੇ ਨੂੰ ਤੰਗ ਕੀਤਾ ਜਾ ਰਿਹਾ? ਔਰ ਜੋ ਸ਼ਹਿਰ ਦੇ ਵਿੱਚ ਲੋਕ ਰਹਿ ਰਹੇ ਹੈ, ਉਹਨਾਂ ਨੂੰ ਕਿਉਂ ਤਕਲੀਫ ਦੇ ਰਹੇ ਹੈ? ਆਪਾਂ ਡੀਸੀ ਸਾਹਿਬ ਦੇ ਕੋਠੀ ਦੇ ਸਾਈਡ ਤੇ ਬੈਠੇ ਹਾਂ। ਤੁਸੀਂ ਹੁਣ ਨਿਕਲੋਗੇ, ਇਹ ਸੜਕ ਜੋ ਪੱਟੀ ਸੀ ਸੀਵਰੇਜ ਲਾਉਣ ਵਾਸਤੇ ਜਾਂ ਜੋ ਵੀ ਇਹਨਾਂ ਨੇ ਕੀਤਾ ਸੀ, 9 ਮਹੀਨੇ ਹੋ ਗਏ ਆ, ਹਾਲੇ ਤੱਕ ਸੜਕ ਬਣੀ ਨਹੀਂ ਹੈ। ਤੇ ਪੁੱਛੋ ਕਿਸੇ ਨੂੰ ਕਿਉਂ ਨਹੀਂ ਬਣੀ? ਕਿਉਂਕਿ ਕੰਟਰੈਕਟਰ ਦੀ ਜੋ ਆਖਰੀ ਪੇਮੈਂਟ ਹੈ ਉਹ ਹਾਲੇ ਤੱਕ ਦਿੱਤੀ ਨਹੀਂ, ਇਸ ਕਰਕੇ ਉਹਨੇ ਲਾਈਨ ਨਹੀਂ ਜੋੜੀ। ਤੇ ਇਹ ਹਾਲ ਹੈ ਸਾਡਾ। ਸੜਕ ਕੰਮ ਤਾਂ ਪੂਰਾ ਹੋ ਗਿਆ, ਪਰ ਲਾਈਨ ਜੋੜਨ ਦੀ ਗੱਲ ਹੈ, 9 ਮਹੀਨੇ ਹੋ ਗਏ।
ਤੇ ਟ੍ਰੈਫਿਕ ਜੈਮ ਹੀ ਜੈਮ ਹੀ ਰਹਿੰਦਾ ਇੱਥੇ।
ਖੰਨਾ ਸਾਹਿਬ, ਤੁਸੀਂ ਗੰਦਗੀ ਦਾ ਮੁੱਦਾ ਉਠਾਇਆ, ਤਸਵੀਰਾਂ ਵੀ ਦਿਖਾਈਆਂ, 2021 ਦੀਆਂ ਨੇ ਤਸਵੀਰਾਂ, ਵਿਧਾਇਕ ਜੋ ਨਰਿੰਦਰ ਕੌਰ ਭਰਾਜ ਖੜੇ। ਕੀ ਤੁਹਾਡੀ ਟੀਮ ਦੇ ਵੱਲੋਂ ਕੋਈ ਮੁਹਿੰਮ ਛੇੜੀ ਜਾਊਗੀ ਇਸ ਸ਼ਹਿਰ ਦੇ ਵਿੱਚ?
ਨਹੀਂ, ਮੈਂ ਤੇ ਕਰ ਸਕਦਾ, ਕੋਈ ਗੱਲ ਹੀ ਨਹੀਂ, ਉਮੀਦ ਸੰਸਥਾ ਕਰ ਦੇਗੀ, ਪਰ ਉਹਦਾ ਫਾਇਦਾ ਕੀ ਹੈ? 2 ਦਿਨ ਕਰ ਲਾਂਗੇ, ਪਰ 4 ਦਿਨ ਕਰ ਲਾਂਗੇ, 5 ਦਿਨ ਕਰ ਲਾਂਗੇ, ਅਖੀਰ ਦੇ ਵਿੱਚ ਜੋ ਸਰਕਾਰੀ ਮੁਲਾਜ਼ਮ ਆ ਉਹ ਸ਼ਾਇਦ ਔਰ ਸੁੱਟਾਂਗੇ ਕਿੱਥੇ? ਗੰਦਗੀ ਉਠਾ ਕੇ ਸੁੱਟਾਂਗੇ ਕਿੱਥੇ? ਉਹ ਡੰਪ ਜੋ ਬਣਿਆ, ਮੈਂ ਤੇ ਪ੍ਰਧਾਨ ਮਿਊਨਿਸਪੈਲਿਟੀ ਦੇ ਪ੍ਰਧਾਨ ਨਾਲ ਵੀ ਪਿਛਲੇ ਹਫਤੇ ਗੱਲ ਕੀਤੀ ਸੀ ਔਰ ਮੈਂ ਇਹਨੂੰ ਰਿਕੁਐਸਟ ਕੀਤਾ ਸੀ, ਮੈਂ ਕਿਹਾ ਯਾਰ ਵੀਰ ਬਣ ਕੇ ਆਪਾਂ ਦੇਖੋ ਸ਼ਹਿਰ ਦਾ ਭਲਾ ਹੀ ਚਾਹੁੰਦੇ ਆ। ਕਹਿੰਦਾ ਜੀ ਸਾਰਾ ਕੁਝ ਹੋ ਗਿਆ। ਮੈਂ ਕਿਹਾ ਉਹ ਡੰਪ ਜਿੱਥੇ ਆਪਾਂ ਡੰਪ ਕਰਨਾ, ਕਹਿੰਦਾ ਉਹ ਵੀ ਕੰਮ ਹੋ ਗਿਆ ਸਾਡਾ। ਤੇ ਇਸ ਕਰਕੇ ਜੇ ਹੋ ਗਿਆ ਤੇ ਕਰੋ ਯਾਰ ਸਫਾਈ। ਔਰ ਇਹ ਜੋ ਗੰਦਾ ਪਾਣੀ ਜੋ ਕਈ ਬਸਤੀਆਂ ਦੇ ਵਿੱਚ ਖੜਿਆ, ਉਹਦੀ ਵੀ ਸਫਾਈ ਹੋਣੀ ਚਾਹੀਦੀ ਹੈ। ਤੇ ਮੈਂ ਤੇ ਕੋਆਪਰੇਟ ਕਰਨ ਲਈ ਤਿਆਰ ਹਾਂ, ਮੇਰੇ ਵੱਲੋਂ ਕੋਈ ਪਾਬੰਦੀ ਨਹੀਂ, ਸਾਡੇ ਐਮਸੀਆਂ ਵੱਲੋਂ ਵੀ ਕੋਈ ਪ੍ਰੋਬਲਮ ਨਹੀਂ, ਮੇਰੀ ਐਨਜੀਓ ਵੱਲੋਂ ਵੀ ਕੋਈ ਪ੍ਰੋਬਲਮ ਨਹੀਂ, ਮੇਰੀ ਪਾਰਟੀ ਵੱਲੋਂ ਵੀ ਕੋਈ ਪ੍ਰੋਬਲਮ ਨਹੀਂ ਹੈ। ਪਰ ਬੁਲਾਓ ਸਾਨੂੰ, ਆਲ ਪਾਰਟੀ ਮੀਟਿੰਗ ਕਰ ਲਓ, ਸਾਰਿਆਂ ਨੂੰ ਕਰ ਲਓ, ਆਪਾਂ ਸਾਰੇ ਇਕੱਠੇ ਹੋ ਕੇ ਕਰ ਲਈਏ, ਮੈਨੂੰ ਕੋਈ ਇਤਰਾਜ਼ ਨਹੀਂ, ਪਰ ਹੱਲ ਕੱਢੋ, ਬਹੁਤ ਹੋ ਗਿਆ।
ਖੰਨਾ ਸਾਹਿਬ, ਅਰਵਿੰਦ ਕੇਜਰੀਵਾਲ ਗੁਜਰਾਤ ਦੇ ਵਿੱਚ ਕਹਿ ਰਹੇ ਨੇ ਕਿ ਪੰਜਾਬ ਦੇ 23 ਜ਼ਿਲ੍ਹੇ ਨੇ, 23 ਜ਼ਿਲ੍ਹਿਆਂ ਦੇ ਵਿੱਚ ਬਾੜ ਆਈ ਸੀ, ਮੁੱਖ ਮੰਤਰੀ ਨੇ 50-50 ਹਜ਼ਾਰ ਰੁਪਏ ਏਕੜ ਦਾ ਦੇ ਚੁੱਕੇ ਨੇ।
ਇਹੀ ਤਾਂ ਹੈ ਨਾ ਦਿੱਲੀ ਦਾ ਕਮਾਲ, ਜੋ ਮਰਜ਼ੀ ਤੁਸੀਂ ਕਹਿ ਲਓ, ਬੰਦਾ ਜੋ ਸ਼ੀਸ਼ ਮਹਿਲਾਂ 'ਚ ਰਹਿੰਦਾ ਹੈ ਉਹਨੂੰ ਕੀ ਪਤਾ ਕਿ ਪੰਜਾਬ ਦੀ ਹਕੀਕਤ ਕੀ ਹੈ। ਜਾ ਕੇ ਦੇਖੋ ਜਿੱਥੇ ਜਿੱਥੇ ਹੜ੍ਹ ਆਈ ਆ ਉੱਥੇ ਕੀ ਇਹਨਾਂ ਨੇ ਸਰਕਾਰ ਵੱਲੋਂ ਕੋਈ ਮਦਦ ਨਹੀਂ ਹੋਈ। ਔਰ ਤੁਹਾਨੂੰ ਪਤਾ ਹੀ ਹੈ ਕਿ ਉੱਥੇ ਕਿਸਾਨਾਂ ਦਾ ਕੀ ਹਾਲ ਹੈ ਔਰ ਜੋ ਵਿਚਾਰੇ ਗਰੀਬ ਆ ਉਹਨਾਂ ਦਾ ਕੀ ਹਾਲ ਹੈ। ਇਹ ਤੇ ਦੇਖੋ ਕੇਜਰੀਵਾਲ ਸਾਹਿਬ ਤੇ ਆਮ ਆਦਮੀ ਪਾਰਟੀ ਨੂੰ ਸਿਰਫ ਤੇ ਸਿਰਫ ਝੂਠ ਬੋਲਣ ਦੀ ਆਦਤ ਪੈ ਗਈ ਹੈ ਔਰ ਲੋਕ ਹੁਣ ਪੰਜਾਬ ਦੇ ਵਿੱਚ ਤੇ ਇਸ ਗੱਲ ਤੋਂ ਪੂਰੇ ਜਾਗਰੂਕ ਆ ਔਰ ਇਹਨਾਂ ਨੇ ਉਹਨਾਂ ਨੂੰ ਜੋ ਸਬਕ ਸਿਖਾਉਣਾ ਹੈ 27 ਦੇ ਵਿੱਚ, ਟਾਈਮ ਹੀ ਦੱਸੂਗਾ ਤੁਹਾਨੂੰ।